ਨੰਬਰ 1, ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਹੁਣੇ ਇਸੇ ਟਾਈਮ ਜੇ ਅੱਜ ਮਿਸਤਰੀ ਲੱਗੇ ਵੀ ਨੇ ਤੇ ਮੈਂ ਤਾਂ ਕਹਿੰਦਾ ਹਟਾ ਦਿਓ। ਇਹਦੇ ਨਾਲ ਖਰਚਾ ਬੜਾ ਘਟਣਾ ਜੇ। ਬਜ਼ੁਰਗ ਉਦਾਹਰਨ ਦਿੰਦੇ ਹੁੰਦੇ ਨੇ ਵੀ ਪਹਿਲਾਂ ਇੱਕ ਘਰ ਦੇ ਵਿੱਚ ਸ਼ਾਮ ਨੂੰ ਚੁੱਲ੍ਹੇ ਤੇ ਇੱਕ ਤੀਲੀ ਬਲਦੀ ਸੀ, ਹੁਣ ਤਿੰਨ ਅੱਡ ਹੋ ਗਏ ਨੇ ਤੇ ਤਿੰਨ ਸੀਖਾਂ ਬਲਦੀਆਂ ਨੇ। ਜ਼ਮੀਨ ਵੇਚੇ ਬਿਨਾਂ ਕਰਜ਼ਾ ਲਾਹਣਾ। ਅੱਜ ਕੱਲ੍ਹ ਇਹ ਵੀ ਕਈ ਵਾਰ ਵੇਖਣ ਨੂੰ ਮਿਲਦਾ ਵੀ ਲੈਣਾ ਕੁਛ ਨਹੀਂ ਹੈ, ਤੁਸੀਂ ਐਂ ਕਰੋ, ਰੋਟੀ ਚੰਗੀ ਕਰ ਦਿਆ ਜੇ। ਉਹ ਰੋਟੀ ਚੰਗੀ ਕਰਨ ਦੇ ਵਿੱਚ ਮੈਂ 7-7 ਲੱਖ ਦੇ ਥੱਲੇ ਆਏ ਪਰਿਵਾਰ ਵੀ ਵੇਖੇ ਨੇ ਭਾਈ। ਆਮਦਨ ਨੂੰ ਦੋ ਤਰੀਕਿਆਂ ਨਾਲ ਵਧਾਇਆ ਜਾ ਸਕਦਾ, ਇੱਕ ਪੈਦਾਵਾਰ ਵਧਾ ਕੇ ਤੇ ਦੂਜਾ ਖਰਚੇ ਘਟਾ ਕੇ। ਜੇ ਅੱਜ ਕੋਈ ਐਸੀ ਚੀਜ਼ ਖਰੀਦਾਂਗੇ ਜਿਹਦੀ ਸਾਨੂੰ ਲੋੜ ਨਹੀਂ ਹੈ, ਤੇ ਕਈ ਵਾਰੀ ਉਹ ਚੀਜ਼ ਵੇਚਣੀ ਪੈ ਜਾਂਦੀ ਹੈ ਜਿਹਦੀ ਉਸ ਵੇਲੇ ਸਭ ਤੋਂ ਵੱਧ ਲੋੜ ਹੁੰਦੀ ਹੈ। ਪੰਜਾਬ ਦੇ ਹਰੇਕ ਫਾਰਮਰ ਹਾਊਸ ਹੋਲਡ ਤੇ, ਹਰੇਕ ਕਿਸਾਨੀ ਪਰਿਵਾਰ ਤੇ 1.5 ਤੋਂ 1.75 ਲੱਖ ਦਾ ਔਸਤਨ ਐਵਰੇਜ ਕਰਜ਼ਾ ਹੈ। ਕਿਸੇ ਸਿਰ ਚਲੋ ਹੈ ਹੀ ਨਹੀਂ, ਕਿਸੇ ਸਿਰ ਇਹ 40-40 ਲੱਖ ਵੀ ਬਣਿਆ ਹੋਇਆ। ਆਪਾਂ ਗੱਲ ਕਰਨੀ ਹੈ ਅੱਜ ਐਸੇ ਇੱਕ ਐਵਰੇਜ ਪਰਿਵਾਰ ਦੀ ਜਿਹਦੇ ਸਿਰ ਕਰਜ਼ਾ ਹੈ ਤੇ ਉਹ ਕਰਜ਼ੇ ਨੂੰ ਲਾਹਣਾ ਚਾਹੁੰਦਾ। ਇਸ ਕਰਜ਼ੇ ਦੇ ਕਾਰਨਾਂ ਦੀ ਗੱਲ ਵੀ ਕਰਾਂਗੇ ਤੇ ਤਰੀਕਿਆਂ ਦੀ ਗੱਲ ਵੀ ਕਰਾਂਗੇ। ਜਿਹੜੇ ਮੇਰੇ ਵੀਰ ਭੈਣ ਭਰਾ ਹੌਸਲਾ ਹੀ ਹਾਰ ਚੁੱਕੇ ਨੇ ਵੀ ਇਹ ਤੇ ਲਹਿਣਾ ਹੀ ਨਹੀਂ, ਅਸੀਂ ਬਰਬਾਦ ਹੀ ਹੋ ਜਾਣਾ, ਸਾਡੇ ਪੱਲੇ ਕੱਖ ਨਹੀਂ ਰਹਿਣਾ, ਜ਼ਮੀਨ ਹੀ ਵੇਚਣੀ ਪੈਣੀ ਏ, ਉਹਨਾਂ ਲਈ ਮੇਰੇ ਵੱਲੋਂ ਮਾਫੀ ਹੈ, ਸਤਿ ਸ਼੍ਰੀ ਅਕਾਲ, ਉਹ ਵੀਡੀਓ ਬੰਦ ਕਰਕੇ ਜਾ ਸਕਦੇ। ਜਿਨ੍ਹਾਂ 'ਚ ਇਹ ਹੌਸਲਾ ਹੈਗਾ ਕਿ ਅਸੀਂ ਕੰਮ ਕਰਕੇ ਇਹ ਕਰਜ਼ਾ ਲਾਹ ਸਕਦੇ ਹਾਂ, ਕਿਉਂਕਿ ਕਰਜ਼ੇ ਦੇ ਟਰੈਪ ਦੇ ਵਿੱਚ, ਇਸ ਜਾਲ 'ਚ ਤੁਸੀਂ ਇਕੱਲੇ ਨਹੀਂ ਆਏ। ਆਪਣੇ ਆਲੇ ਦੁਆਲੇ ਜਿੰਨੇ ਵੀ ਵੱਡੇ ਬਿਜ਼ਨਸ ਵੇਂਹਦੇ ਹੋ ਤੁਸੀਂ ਸ਼ਹਿਰਾਂ ਦੇ ਵਿੱਚ, ਟੀਵੀਆਂ 'ਚ, ਆਹ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ, ਇਹ ਸਭ ਕਰਜ਼ਾ ਲੈ ਕੇ ਹੀ ਆਪਣਾ ਕੰਮ ਤੋਰ ਰਹੇ ਨੇ। ਲੇਕਿਨ ਇਹਨਾਂ ਨੂੰ ਸ਼ਾਬਾਸ਼ੀ ਇਸ ਲਈ ਹੈ ਕਿ ਇਹ ਕਰਜ਼ਾ ਇਹਨਾਂ ਨੇ ਉਸਾਰੂ ਕੰਮਾਂ ਤੇ ਲਾਇਆ। ਸਾਡੇ ਤੋਂ ਜਿਹੜੀ ਗਲਤੀ ਹੋ ਗਈ ਹੈ, ਉਹ ਇਹ ਹੈ ਕਿ ਅਸੀਂ ਉਹਨੂੰ ਕੁਛ ਅਨਪ੍ਰੋਡਕਟਿਵ ਕੰਮਾਂ ਤੇ ਲਾ ਲਿਆ ਜਿੱਥੋਂ ਸਾਨੂੰ ਕਮਾਈ ਨਹੀਂ ਆਈ। ਕਾਰਨ ਬੜੇ ਹੋ ਸਕਦੇ ਨੇ, ਕਈ ਵਾਰੀ ਤੇ ਕਰਜ਼ਾ ਐਂ ਚੜ੍ਹ ਜਾਂਦਾ ਹੈ ਕਿ ਸਾਡੀ ਗਲਤੀ ਨਹੀਂ ਹੁੰਦੀ। ਸੋ ਇਸ ਕਰਜ਼ੇ ਨੇ ਚਿੰਤਾ, ਤਣਾਅ, ਸਟ੍ਰੈਸ, ਡਿਪਰੈਸ਼ਨ, ਇਹ ਸਾਰੇ ਜਿਹੜੇ ਅੱਖਰਾਂ ਨੂੰ ਜਨਮ ਦਿੱਤਾ, ਇਹ ਅੱਖਰ ਹੁਣ ਬਿਮਾਰੀ ਬਣ ਗਏ ਨੇ। ਕਈਆਂ ਨੇ ਯਾਰੀ ਦੋਸਤੀ ਤੇ ਰਿਸ਼ਤੇਦਾਰੀ ਵੀ ਗਵਾਈ ਤੇ ਕਈਆਂ ਘਰਾਂ ਦੇ ਵਿੱਚ ਇਹ ਕਰਜ਼ਾ ਫਿਰ ਫਾਹਾ ਲੈਣ ਦਾ ਕਾਰਨ ਬਣਿਆ, ਸੁਸਾਈਡ ਦਾ ਕਾਰਨ ਬਣਿਆ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਾਰਨ ਦੀ। ਕਰਜ਼ੇ ਦਾ ਪਿੰਡਾਂ ਦੇ ਵਿੱਚ ਕਹਿ ਲਈਏ ਸਭ ਤੋਂ ਵੱਡਾ ਕਾਰਨ, ਵੱਡੀ ਕੋਠੀ ਸਭ ਤੋਂ ਪਹਿਲਾਂ ਤੇ ਆਪਾਂ ਪਾਈ। ਕੱਚਾ ਘਰ ਢਾਹ ਕੇ ਪੱਕਾ ਪਾ ਰਹੇ ਹਾਂ ਔਰ ਇਸ ਘਰ ਨੇ ਆਮਦਨ ਨਹੀਂ ਦੇਣੀ। ਜੇ ਪੁਰਾਣੇ 'ਚ ਸਰਦਾ ਸੀ ਪਿਆ ਤੇ ਉਹ ਚੱਲ ਸਕਦਾ ਸੀ। ਜਿਨ੍ਹਾਂ ਨੇ ਅਜੇ ਨਹੀਂ ਢਾਏ ਤੇ ਉਹ ਨਾ ਢਾਇਓ ਜਦ ਤੱਕ ਤੁਹਾਨੂੰ ਕੋਈ ਵਧੀਆ ਹੋਰ ਇਨਕਮ ਦਾ ਸੋਰਸ ਨਹੀਂ ਮਿਲਦਾ। ਇੱਕ ਤੇ ਅਸੀਂ ਕੋਠੀ ਪਾ ਲਈ ਹੈ, ਇੱਕ ਫਿਰ ਮਹਿੰਗੇ ਪੈਲਸਾਂ ਦੇ ਵਿੱਚ ਅਸੀਂ ਵਿਆਹ ਕੀਤੇ ਨੇ। ਇੱਕ ਜਾਂ ਦੋ ਘਰਾਂ 'ਚ ਵਿਆਹ ਹੋ ਜੇ ਪੈਲਸ ਦੇ ਵਿੱਚ, ਲੇਕਿਨ ਉਹ ਘਰ ਵੀ ਕਰ ਸਕਦੇ ਸੀ, ਲੇਕਿਨ ਉਹ ਸ਼ਰੀਕੇ ਦੇ ਵਿੱਚ ਨੱਕ ਨੁੱਕ ਦੀ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਕੀਤਾ ਤੇ ਅਸੀਂ ਕਿਉਂ ਨਹੀਂ। ਪਰ ਇਹਦੇ ਵਿੱਚ ਅੱਗੇ ਜਾ ਕੇ ਗੱਲ ਕਰਾਂਗੇ ਕਿ ਮੁੰਡੇ ਵਾਲੇ ਜ਼ਿਆਦਾ ਰੋਲ ਪਲੇ ਕਰ ਸਕਦੇ। ਤੀਜਾ ਕਾਰਨ ਹੋ ਸਕਦਾ ਹੈ ਕਿ ਆਪਾਂ ਕਿਸੇ ਧੀ ਪੁੱਤਰ ਨੂੰ ਬਾਹਰ ਭੇਜਿਆ, ਇਸ ਨੂੰ ਮੈਂ ਉਸਾਰੂ ਵਾਲੇ ਪਾਸੇ ਮੰਨਾਂਗਾ। ਉਹ ਬਾਹਰ ਜਾ ਕੇ 95% ਤੇ ਬੱਚਿਆਂ ਨੇ ਵਧੀਆ ਕੰਮ ਤੋਰਿਆ ਹੀ ਹੈ, ਉਹਨਾਂ ਨੇ ਕਰਜ਼ਾ ਲਾਹਿਆ। ਕਈ ਵਾਰੀ ਭਾਈ ਵੱਡੇ ਟਰੈਕਟਰ ਦੀ ਲੋੜ ਨਹੀਂ ਹੁੰਦੀ ਤੇ ਉਹ ਲਿਆ ਕੇ ਆਪਾਂ ਘਰ ਖਿਲਾਰ ਲੈਂਦੇ ਹਾਂ, ਚਿੱਟਾ ਹਾਥੀ, ਉਹ ਬਹੁਤ ਖਰਚਾ ਖਾਂਦਾ ਹੈ। ਤੇ ਜਾਂ ਸਾਨੂੰ ਕਾਰ ਦੀ ਬਹੁਤੀ ਲੋੜ ਨਹੀਂ ਹੁੰਦੀ, ਜਾਂ ਕਹਿ ਲਓ ਕਿ ਚੱਲਦੀ ਦੀ ਲੋੜ ਹੋ ਸਕਦੀ ਹੈ, 2-2.5 ਲੱਖ ਲਾ ਕੇ ਸਰ ਸਕਦਾ, ਲੇਕਿਨ ਅਸੀਂ ਫਿਰ ਨਵੀਂ ਲੈਣ ਦੀ, ਉਹ ਵੀ ਤੁਹਾਡਾ ਖਰਚਾ ਕਰੇਗੀ। ਉਸ ਤੋਂ ਬਾਅਦ ਹੋਰ ਸਾਡੇ ਕਈ ਨਜਾਇਜ਼ ਖਰਚ ਨੇ ਜਿਹੜੇ ਅਸੀਂ ਕਰਦੇ ਹਾਂ, ਚੀਜ਼ ਹੁੰਦਿਆਂ ਸੁੰਦਿਆਂ ਵੀ ਅਸੀਂ ਉਹਦੇ ਵਰਗੀ ਜਾਂ ਉਸ ਤੋਂ ਵੱਡੀ ਚੀਜ਼ ਲੈ ਆਉਂਦੇ ਹਾਂ ਘਰ ਦੇ ਵਿੱਚ। ਇੱਕ ਕਾਰਨ ਐਸਾ ਹੈ ਕਿ ਕੋਈ ਤੁਹਾਡੇ ਨਾਲ ਠੱਗੀ ਕਰ ਗਿਆ, ਤੁਸੀਂ ਕਿਸੇ ਨੂੰ, ਮਤਲਬ ਤੁਹਾਡੇ ਕੋਲ ਪੈਸੇ ਹੈਗੇ ਸੀ ਕੋਈ 5-10 ਲੱਖ, ਤੁਸੀਂ ਉਹ ਕਿਸੇ ਨੂੰ ਮਦਦ ਵਾਸਤੇ ਦਿੱਤੇ ਤੇ ਉਹ ਭਾਈ ਅੱਗੋਂ ਮੁੱਕਰ ਗਿਆ। ਦੁਨੀਆ ਮੁੱਕਰ ਜਾਂਦੀ ਹੈ ਪੈਸੇ ਲੈ ਕੇ। ਉਹਦੇ 'ਚ ਤੁਹਾਡਾ ਕਸੂਰ ਕੋਈ ਨਹੀਂ, ਲੇਕਿਨ ਕਾਰਨ ਬਣ ਗਿਆ ਕਿ ਇਹਨਾਂ ਸਾਰੇ ਕਾਰਨਾਂ ਕਰਕੇ ਕਰਜ਼ਾ ਚੜ੍ਹ ਗਿਆ। ਕਈ ਇਲਾਕਿਆਂ ਦੇ ਵਿੱਚ ਫਿਰ ਕਈ ਵਾਰੀ ਅਗਰ ਇੱਕ ਦੋ ਫਸਲ ਮਰ ਜੇ ਤਾਂ ਵੀ ਯਾਨੀ ਕਿ ਆਪਣੇ ਸਿਰ ਕਰਜ਼ਾ ਚੜ੍ਹ ਜਾਂਦਾ। ਆਪਾਂ ਪਿੱਛੇ ਦੌੜ 'ਚ ਪਿੱਛੇ ਹੋ ਜਾਂਦੇ ਹਾਂ, ਜਿਹੜਾ ਕੋਈ 2-4 ਲੱਖ ਨਾਲ ਰਲਣਾ ਸੀ ਉਹ ਨਹੀਂ ਰਲਿਆ। ਆਪਾਂ ਇੱਥੇ ਇੱਕ ਘਰ ਲੈਂਦੇ ਹਾਂ 5, 7 ਜਾਂ 10 ਕਿੱਲਿਆਂ ਵਾਲਾ, ਤੇ 10 ਤੋਂ 12 ਲੱਖ ਰੁਪਈਆ ਆਪਾਂ ਕਰਜ਼ਾ ਮੰਨ ਕੇ ਚੱਲਦੇ ਹਾਂ ਵੀ ਉਹਨਾਂ ਸਿਰ ਇਹ ਕਰਜ਼ਾ। 12-15 ਲੱਖ ਦਾ ਲਾ ਲਓ ਕਰਜ਼ਾ, ਜੋ ਵੀ ਇੱਕ ਲਾਣਾ, ਆਪਾਂ ਤੇ ਇੱਕ ਉਦਾਹਰਨ ਲੈ ਕੇ ਚੱਲਦੇ ਹਾਂ। ਇਹਦੇ ਲਈ ਤੁਸੀਂ ਦੋ ਕੰਮ ਕਰਨੇ ਨੇ, ਇੱਕ ਦਿਮਾਗੀ, ਇੱਕ ਸਰੀਰਕ ਤੌਰ ਤੇ। ਤੁਸੀਂ ਆਖੋਗੇ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਤੇ ਇੱਕ ਤੁਸੀਂ ਮੰਨਣੀ ਹੈ ਗੱਲ ਵੀ ਇਹ ਕਰਜ਼ਾ ਸਾਡਾ ਉਤਰੇਗਾ ਜ਼ਰੂਰ। ਲਾਸਟ ਦੇ ਵਿੱਚ ਇੱਕ ਐਸੀ ਚੀਜ਼ ਦੱਸਾਂਗਾ, ਜੇਕਰ ਇਹਨਾਂ ਸਾਰੀਆਂ ਚੀਜ਼ਾਂ ਨਾਲ ਉਹ ਅਗਰ ਤੁਸੀਂ ਲਾ ਲਈ ਤੇ ਜਿਹੜਾ ਕਰਜ਼ਾ 5 ਸਾਲ 'ਚ ਉਤਰਨਾ ਹੈ, ਉਹ 3 ਸਾਲ 'ਚ ਵੀ ਉਤਰ ਜਾਏਗਾ। ਉਸ ਤੋਂ ਪਹਿਲਾਂ ਪੰਜ ਛੇ ਕੰਮ ਆਪਾਂ ਨੂੰ ਕਰਨੇ ਪੈਣੇ ਨੇ। ਨੰਬਰ 1, ਤਰੀਕਾ ਨੰਬਰ 1, ਪਲਟੀ ਮਾਰੋ। ਤੁਸੀਂ ਆਖੋ ਕਿਸੇ ਗੱਲ ਤੋਂ ਮੁੱਕਰਨ ਨੂੰ ਕਹਿ ਰਹੇ ਆ। ਜਿਹੜਾ ਕਰਜ਼ਾ ਤੁਸੀਂ ਇੱਕ ਜਾਂ ਅਗਰ ਦੋ ਥਾਵਾਂ ਤੋਂ ਲਿਆ ਹੋਇਆ, ਉਦਾਹਰਨ ਦੇ ਤੌਰ ਤੇ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਆੜ੍ਹਤੀ ਦਾ ਕਰਜ਼ਾ, ਆੜ੍ਹਤੀ ਦਾ ਕਰਜ਼ਾ ਤਾਂ 1.5 ਤੋਂ ਲੈ ਕੇ ਮੈਕਸੀਮਮ 2 ਰੁਪਏ ਤੱਕ ਸਾਨੂੰ ਵਿਆਜ ਲੱਗਦੀ ਏ ਮਹੀਨੇ ਦੀ। 15 ਤੋਂ 20 ਹਜ਼ਾਰ ਰੁਪਏ ਮਹੀਨੇ ਦੀ ਵਿਆਜ ਬਣਦੀ ਏ। ਅਗਰ ਤੁਹਾਡਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਕੋਈ ਐਸੀ ਫਰਮ ਹੈ ਜਿਹਦੇ ਨਾਲ ਤੁਹਾਨੂੰ ਗੱਲਬਾਤ ਕਰਕੇ ਇਹ ਪਤਾ ਲੱਗਾ, ਹੁੰਦੇ ਨੇ ਕਈ ਬੰਦੇ ਐਸੇ ਮਦਦ ਕਰਨ ਵਾਲੇ ਵੀ, ਲੋੜ ਵੀ ਹੁੰਦੀ ਉਹਨਾਂ ਨੂੰ। ਅਗਰ ਤੁਹਾਨੂੰ 15 ਤੋਂ 20 ਪੈਸੇ ਘੱਟ ਵੀ ਅਗਰ ਵਿਆਜ ਤੇ ਮਿਲ ਜਾਂਦਾ ਹੈ, 1.5 ਰੁਪਏ ਵਾਲਾ ਕੋਈ 1.30 ਵੀ ਦੇ ਦੇ ਤੁਹਾਨੂੰ, 2 ਰੁਪਏ ਦੇ ਕਰਜ਼ਾ ਤਾਂ 1.75 ਤੇ ਵੀ ਕੋਈ ਤੁਹਾਨੂੰ ਦੇ ਦੇ, ਤਾਂ ਉਸ ਕਰਜ਼ੇ ਨੂੰ ਤੁਸੀਂ ਪਲਟੀ ਮਾਰ ਦਿਓ। ਉੱਥੋਂ ਪੈਸੇ ਚੱਕ ਕੇ ਜੋ ਪਹਿਲਾਂ ਜ਼ਮੀਨ ਗਿਰਵੀ ਰੱਖੀ ਉਹ ਛੁਡਾ ਕੇ ਤੇ ਉੱਧਰ ਤੁਸੀਂ ਦੇ ਕੇ, ਜਿਹੜਾ ਇਹ 15-20 ਹਜ਼ਾਰ ਦੀ ਜਿਹੜੀ ਵਿਆਜ ਬਣਦੀ ਏ, ਜ਼ਿਆਦਾ ਨਹੀਂ, ਤੁਸੀਂ 12 ਤੋਂ 14 ਹਜ਼ਾਰ ਦੀ ਕਰ ਲਓਗੇ, 4 ਤੋਂ 5 ਹਜ਼ਾਰ ਰੁਪਈਏ ਦਾ ਫਰਕ ਪੈ ਜਾਏਗਾ ਇੰਨੀ ਰਕਮ ਪਿੱਛੇ। ਤਾਂ ਸਭ ਤੋਂ ਪਹਿਲਾ ਤਰੀਕਾ ਤੇ ਪਲਟੀ ਮਾਰਨ ਦਾ, ਜੇ ਪੋਸੀਬਲ ਹੈ ਤਾਂ। ਦੂਜੀ ਗੱਲ ਬਹੁਤ ਵੱਡੀ ਹੈ। ਦੂਜੀ ਗੱਲ ਹੈ ਕਿ ਘਰ ਦੇ ਕੰਮ ਸਾਰੇ ਬੰਦ ਕਰ ਦਿਓ।
ਤੁਸੀਂ ਆਖੋ ਘਰ ਦੇ ਕੰਮ ਬੰਦ ਕਰ ਦਿਓ। ਜਿਹੜਾ ਪਹਿਲਾ ਕਾਰਨ ਨਾ ਕੋਠੀ ਵਾਲਾ, ਜੇ ਤੁਹਾਡੀ ਕੋਠੀ ਨੂੰ ਬਾਰੀਆਂ ਲੱਗ ਗਈਆਂ ਨੇ ਤੇ ਦਰਵਾਜ਼ੇ ਲੱਗ ਗਏ ਨੇ, ਰੰਗ ਨਹੀਂ ਹੋਇਆ, ਪਲਸਤਰ ਨਹੀਂ ਹੋਇਆ, ਕੁਛ ਨਹੀਂ ਹੋਇਆ, ਕਿਵੇਂ ਨਾ ਕਿਵੇਂ ਕਰਕੇ ਚੱਲ ਰਿਹਾ ਕੰਮ, ਛੱਤ ਪੈ ਗਈ। ਹੁਣੇ ਇਸੇ ਟਾਈਮ ਜੇ ਅੱਜ ਮਿਸਤਰੀ ਲੱਗੇ ਵੀ ਨੇ ਤੇ ਮੈਂ ਤਾਂ ਕਹਿੰਦਾ ਹਟਾ ਦਿਓ, ਜਦੋਂ ਮੌਕਾ ਮਿਲੇਗਾ ਉਦੋਂ ਕਰਾ ਲਿਆ ਜੇ, ਹੁਣੇ ਕੰਮ ਬੰਦ ਕਰ ਦਿਓ। ਇਹ ਤੁਹਾਡੇ ਇੰਨੇ ਪੈਸੇ ਖਾਏਗਾ ਨਾ ਘਰ, ਮੈਂ ਕਹਿੰਦਾ ਜਿੰਨੀਆਂ ਮਰਜ਼ੀ ਕਮਾਈਆਂ ਕਰ ਲਓ, ਇਹ ਸਾਰੀਆਂ ਕੰਧਾਂ ਨੂੰ ਹੀ ਲੱਗੀ ਜਾਣੀਆਂ। ਇਸ ਕਰਕੇ ਇਸ ਨੂੰ ਤੁਸੀਂ ਬੰਦ ਕਰ ਦਿਓ। ਤੇ ਜਿਹੜੀ ਮੈਂ ਪਹਿਲੀ ਗੱਲ ਆਖੀ ਸੀ ਨਾ ਕਿ ਦਿਮਾਗੀ ਤੌਰ ਤੇ ਦੋ ਕੰਮ ਕਰਨ ਵਾਲੇ ਨੇ। ਨੰਬਰ 1, ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਲੋਕੀ ਕੀ ਕਹਿਣਗੇ ਸਾਨੂੰ ਕਿ ਪਹਿਲਾਂ ਤੇ ਐਵੇਂ ਰਹਿੰਦੇ ਸੀ, ਹੁਣ ਐਵੇਂ ਰਹਿਣ ਡਏ ਨੇ, ਪਹਿਲਾਂ ਤੇ ਬੜੇ ਵਧੀਆ ਕੱਪੜੇ ਪਾਉਂਦਾ ਸੀ, ਹੁਣ ਮਾੜੇ ਪਾਉਣ ਲੱਗ ਗਿਆ, ਰਿਸ਼ਤੇਦਾਰ ਕੀ ਆਖਣਗੇ। ਇਹ ਸਾਰੀਆਂ ਗੱਲਾਂ ਨੂੰ ਦਿਮਾਗ ਚੋਂ ਕੱਢ ਦਿਓ। ਦੁਬਾਰਾ ਫਿਰ ਪਾ ਲਿਆ ਜੇ ਜਦੋਂ ਪੈਸੇ ਆ ਗਏ ਨਾ, 4-5 ਸਾਲਾਂ ਵਾਸਤੇ ਕੱਢ ਦਿਓ, ਚੰਗੇ ਰਹੋਗੇ। ਦੂਜੀ ਗੱਲ ਇਹ ਕਰਨੀ ਹੈ ਦਿਮਾਗੀ ਤੌਰ ਤੇ ਕਿ ਘਰ ਦੇ ਜਿਹੜੇ ਮੈਂਬਰ ਨੇ, ਕਿਸੇ ਦੀ ਗਲਤੀ ਕਰਕੇ ਕੁਝ ਹੋਇਆ ਨਹੀਂ ਹੋਇਆ, ਹੁਣ ਇੱਕ ਦੂਜੇ ਨੂੰ ਦੋਸ਼ ਨਹੀਂ ਦੇਣਾ ਵੀ ਤੇਰੀ ਗਲਤੀ ਕਰਕੇ ਇਹ ਹੈ। ਉਹਦੇ ਨਾਲ ਕੁਝ ਨਹੀਂ ਹੋਣ ਲੱਗਾ, ਉਹਦੇ ਨਾਲ ਤਣਾਅ ਹੋਰ ਵਧੇਗਾ। ਮਿਲ ਕੇ ਪਤਾ ਇਹ ਲਾਓ ਕਿ ਹੋਰ ਕਮਾਈ ਕਿਵੇਂ ਹੋ ਸਕਦੀ ਹੈ। ਟਾਰਗੇਟ ਜਿਹੜਾ ਮੈਂ ਤੁਹਾਨੂੰ ਦੱਸਿਆ ਇਹੀ ਹੈ ਕਿ ਆਉਣ ਵਾਲੇ ਕੰਮਾਂ 'ਚ ਤੁਸੀਂ ਜਿਹੜੀ ਇਹ ਵਿਆਜ ਹੈ ਨਾ, ਇਹਦੇ ਬਰਾਬਰ ਦਾ ਕੋਈ ਨਾ ਕੋਈ ਕੰਮ ਨਾਲ ਤੋਰਨਾ, ਨੌਕਰੀ ਕਰਨੀ ਹੈ, ਕੋਈ ਵੀ ਤੁਸੀਂ ਨਾਲ ਕਾਰੀਗਰੀ ਕਰ ਸਕਦੇ ਹੋ ਕਿ ਇਹ ਵਿਆਜ ਦੇ ਬਰਾਬਰ ਦੀ ਇਨਕਮ ਮੈਂ ਮਹੀਨੇ ਦੀ ਕਮਾਣੀ ਕਮਾਣੀ ਹੈ। ਇਹ ਜਿਹੜਾ ਕਰਜ਼ਾ ਲਾਹਣਾ ਨਾ, ਇਹ ਤੁਹਾਡੀ ਜਿਹੜੇ ਵੀ ਕੋਈ ਦੁਕਾਨਦਾਰੀ ਹੈ, ਬਿਜ਼ਨਸ ਹੈ ਜਾਂ ਖੇਤੀ ਹੈ, ਉਸੇ ਦੀ ਫਸਲ ਦੀ ਇਨਕਮ ਤੋਂ ਲਹਿਣਾ। ਲੇਕਿਨ ਜਦੋਂ ਆਏ ਛਮਾਹੀ 1.5-2 ਲੱਖ ਵਿਆਜ ਜੁੜ ਜਾਂਦਾ, ਉਹਦਾ ਪਤਾ ਹੀ ਨਹੀਂ ਲੱਗਦਾ। ਅੱਧੀ ਫਸਲ ਘਰ ਦੇ ਖਰਚਿਆਂ ਤੇ ਅੱਧੀ ਵਿਆਜ ਦੇ ਵਿੱਚ, ਉਹ ਉੱਥੇ ਹੀ ਖੜਾ ਰਹਿੰਦਾ ਕਰਜ਼ਾ। ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਜਿੰਨੀ ਵਿਆਜ ਬਣਦੀ ਹੈ, ਉਹਦੇ ਨਾਲ ਮਿਲਦਾ ਜੁਲਦਾ ਕੋਈ ਕੰਮ ਤੋਰੋ ਤੁਸੀਂ। ਉਹਦੇ ਮੈਂ ਤਰੀਕੇ ਦੱਸਾਂਗਾ ਤੁਹਾਨੂੰ ਔਰ ਤੁਸੀਂ ਅਪਣਾ ਸਕਦੇ ਹੋ। ਨੰਬਰ 3 ਤੇ ਬੇਲੋੜੀ ਖਰੀਦਦਾਰੀ ਬੰਦ। ਕਈ ਕਹਿਣਗੇ ਹੁਣ ਇੰਨਾ ਕਰਜ਼ਾ ਚੜ੍ਹਿਆ, 200, 500, 1000 ਬਚਾ ਕੇ ਕੀ ਕਰਾਂਗੇ, ਰਹਿਣ ਦਿੰਦੇ ਹਾਂ। ਬੇਲੋੜੀ ਖਰੀਦਦਾਰੀ ਬੰਦ ਕਰਨੀ ਹੈ। ਇਹ ਕੱਪੜੇ ਦੇ ਬਾਰੇ ਹੋ ਸਕਦੀ ਹੈ, ਠੀਕ ਹੈ, ਜਿਸ ਨੂੰ ਆਪਾਂ ਤੋਰਾ ਫੇਰਾ ਵੀ ਕਹਿ ਸਕਨੇ ਹਾਂ, ਤੇ ਉਸ ਤੋਂ ਬਾਅਦ ਸੌਦੇ ਦੇ ਵਿੱਚ ਵੀ ਹੋ ਸਕਦੀ ਹੈ। ਸੌਦਾ ਪੱਤਾ ਉਸ ਨੂੰ ਚੇਂਜ ਕਰ ਸਕਦੇ ਹੋ। ਮੈਂ ਕਈ ਐਸੇ ਘਰ ਵੇਖੇ ਨੇ, ਇੱਕ ਉਦਾਹਰਨ ਦੇਣਾ ਨਿੱਕੀ ਜਿਹੀ, ਜਿਹੜਾ ਸਾਬਣ ਹੁੰਦਾ ਨਾ, ਨਹਾਉਣ ਵਾਲਾ ਸਾਬਣ, ਉਹ ਅੱਜ ਵੀ ਉਹਨਾਂ ਦੇ ਘਰ 'ਚ ਲਕਸ ਹੀ ਆਉਣ ਡਿਆ। ਕਰਜ਼ਾ ਬਹੁਤ ਚੜ੍ਹਿਆ, ਯਾਨੀ ਕਿ ਡਬਲ ਪੈਸੇ ਲੱਗਣ ਡਏ ਨੇ ਹਰੇਕ ਚੀਜ਼ ਦੇ ਵਿੱਚ। ਹੁਣ ਇੱਥੇ ਫਰਕ ਪਤਾ ਕੀ ਪਏਗਾ? ਜੇਕਰ 7500 ਦਾ ਸੌਦਾ ਵੀ ਬਣਦਾ, ਜੇ ਤੁਸੀਂ ਉਸ ਨੂੰ ਜ਼ਿਆਦਾ ਨਹੀਂ, ਮੈਂ ਕਹਿੰਦਾ 6500 ਤੇ ਲੈ ਆਏ, ਤਾਂ 1000 ਰੁਪਈਆ ਕਿਤੇ ਨਾ ਕਿਤੇ ਤੇ ਲੱਗੇਗਾ ਹੀ ਨਾ। ਅੱਗੇ ਬੇਲੋੜੀ ਖਰੀਦਦਾਰੀ ਇਹ ਹੈ ਕਿ ਜੇ ਮੈਂ ਇੱਕ ਮੁੰਡੇ ਦੀ ਗੱਲ ਕਰ ਲੈਣਾ ਐਗਜ਼ਾਮਪਲ ਦੇ ਤੌਰ ਤੇ, ਉਹਦੇ ਕੋਲ ਸਪੋਰਟਸ ਤੇ ਦੂਜੇ ਆਪਣੇ ਲੈਦਰ ਵਾਲੇ ਸ਼ੂਜ਼ ਹੈਗੇ ਔਰ ਉਹ ਟੁੱਟੇ ਨਹੀਂ ਹੈ, ਪੁਰਾਣੇ ਹੋ ਗਏ ਜਾਂ ਟੁੱਟੇ ਨਹੀਂ ਹੈ, ਕੱਪੜੇ ਵੀ ਹੈਗੇ, ਦੋ ਚਾਰ ਜੀਨਾਂ ਜਾਂ ਫਾਰਮਲ ਕੁੜਤੇ ਪਜਾਮੇ ਪੰਜ ਚਾਰ ਜੋੜੇ ਸਾਰੇ ਮਿਲਾ ਕੇ ਹੈਗੇ।
ਤਾਂ ਉਸ ਨੂੰ ਆਉਣ ਵਾਲੇ ਵਿਆਹ ਦੇ ਵਿੱਚ ਜਾਂ ਕਿਤੇ ਵੀ ਵਿਆਹ ਜਾਂ ਕੋਈ ਪਾਰਟੀ ਸ਼ਾਰਟੀ ਹੈ, ਇਹ ਸਾਡਾ ਬਹਾਨਾ ਹੀ ਬਣ ਜਾਂਦਾ। ਔਰ ਇਹ ਸਾਨੂੰ ਲੱਗਦਾ ਹੁੰਦਾ ਕਿ 2 ਮਹੀਨੇ ਪਹਿਲਾਂ ਵੀ ਅਗਰ ਜੇ ਵਿਆਹ ਲੰਘਿਆ ਹੋਵੇ ਤੇ ਬਾਅਦ 'ਚ ਕੋਈ ਪਾਰਟੀ ਆ ਜਾਏ, ਨਾ ਵੀ ਇਹ ਤੇ ਫਲਾਣੇ ਵਿਆਹ 'ਚ ਪਾਇਆ ਸੀ, ਲੋਕਾਂ ਨੇ ਵੇਖ ਲੈਣਾ। ਤਾਂ ਕਰਕੇ ਕਿਹਾ ਸੀ, ਪਹਿਲੀ ਚੀਜ਼ ਦਿਮਾਗੀ ਤੌਰ ਤੇ ਲੋਕਾਂ ਦੀ ਪਰਵਾਹ ਨਹੀਂ ਕਰਨੀ ਕਿ ਇਹ ਤੇ ਸੂਟ ਪੁਰਾਣਾ ਹੀ ਹੈ। ਜ਼ਿਆਦਾਤਰ ਬੀਬੀਆਂ ਦੇ ਵਿੱਚ ਇਹ ਚੀਜ਼ ਹੁੰਦੀ ਹੈ, ਮੁੰਡਿਆਂ 'ਚ ਘੱਟ ਹੁੰਦੀ ਹੈ। ਕੱਪੜੇ ਅਗਰ ਸਰ ਸਕਦਾ ਨਾ ਤੇ ਉਸ ਰਿਪੀਟ ਕਰ ਲਿਆ ਕਰੋ ਵਿਆਹ ਤੇ, ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ, ਅਗਰ ਦੋ ਜਣਿਆਂ ਦੇ ਕੱਪੜੇ ਵੀ ਆਉਂਦੇ ਨੇ ਨਾ ਇੱਕ ਵਿਆਹ ਤੇ, ਦੋ, ਇੱਕ ਮੁੰਡੇ ਤੇ ਕੁੜੀ ਦੇ ਵੀ ਆਪਾਂ ਲਾਈਏ ਬੱਚਿਆਂ ਦੇ ਕੱਪੜੇ, ਇਹ ਮਿਨੀਮਮ ਹੈ 5000 ਰੁਪਇਆ ਮਿਨੀਮਮ, ਆਮ ਘਰ ਦੀ ਗੱਲ ਕਰਨ ਡਿਆ ਮੈਂ। ਤੇ ਬੀਬੀਆਂ ਦਾ ਕਈ ਵਾਰ ਸੂਟ ਹੀ ਏਡਾ ਆ ਜਾਂਦਾ ਹੁੰਦਾ। ਖੈਰ, ਮੈਂ ਬਹੁਤਾ ਚਲੋ ਘਰੇਲੂ ਕੰਮਾਂ 'ਚ ਤੇ ਨਹੀਂ ਪੈਣਾ ਚਾਹੁੰਦਾ, ਲੇਕਿਨ ਮੈਂ ਪਹਿਲਾਂ ਗੱਲ ਕਰੀਏ ਵੀ ਕਿਤਾਬੀ ਗੱਲਾਂ ਨਹੀਂ ਹੈਗੀਆਂ, ਇਹ ਸਾਡੇ ਪੰਜਾਬ ਦੀਆਂ ਗੱਲਾਂ ਨੇ, ਪਿੰਡਾਂ ਦੀਆਂ ਗੱਲਾਂ ਨੇ, ਜਿਨ੍ਹਾਂ ਤੇ ਅਸੀਂ ਵਿਚਾਰ ਕਰ ਸਕਦੇ ਹਾਂ। ਨੰਬਰ 4 ਤੇ ਕੀ ਕਰਨਾ ਤੁਸੀਂ? ਖੇਤੀ ਨਾਲ ਸੰਬੰਧਿਤ ਕੋਈ ਕੰਮ ਕਰਨੇ ਆ। ਜੇ ਤੇ ਆਲਰੇਡੀ ਤੁਸੀਂ ਯਾਨੀ ਕਿ ਡੇਅਰੀ ਵਾਲਾ ਕੰਮ ਕੋਈ ਕਰ ਰਹੇ ਹੋ, ਜ਼ਿਆਦਾ ਨਹੀਂ ਮੈਂ ਕਹਿੰਦਾ, ਚਾਰ ਤੋਂ ਛੇ ਪਸ਼ੂ ਅਗਰ ਵਧੀਆ ਦੁੱਧ ਵਾਲੇ ਰੱਖੇ ਨੇ ਤਾਂ ਜ਼ਿਆਦਾ ਨਹੀਂ, ਅੱਧੋ ਅੱਧ ਖਰਚਾ ਆਪਾਂ ਨੂੰ ਬਚ ਜਾਂਦਾ ਹੁੰਦਾ। ਜੇ ਤੁਹਾਡਾ ਸਾਰਾ ਖਰਚਾ 20,000 ਲੱਗ ਗਿਆ ਇੱਕ ਮਹੀਨੇ ਦਾ, 10,000 ਤਾਂ ਛੱਡ ਜਾਂਦੇ ਆ ਘੱਟੋ ਘੱਟ ਵਧੀਆ ਤਰੀਕੇ ਨਾਲ, ਠੀਕ ਹੈ। ਇਹਨਾਂ ਨੂੰ ਤੁਸੀਂ ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਵਧਾ ਲਓ, ਅੱਠ ਜਾਂ 10 ਕਰ ਲਓ। ਇਹ ਕਿਵੇਂ ਕਰਨੇ ਆ? ਜੇ ਘਰ ਦੇ ਵਿੱਚ ਮੰਨ ਕੇ ਚਲੋ ਗੋਲਡ ਪਿਆ, ਇਹ ਗੋਲਡ ਐਮਰਜੈਂਸੀ ਕਰੰਸੀ ਹੁੰਦੀ ਹੈ। ਜੇ ਲੱਗਦਾ ਵੀ ਹੁਣ ਲੋੜ ਹੈਗੀ ਹੈ, ਥੋੜ੍ਹਾ ਬਹੁਤਾ ਇਹ ਗਿਰਵੀ ਰੱਖ ਕੇ ਕਹਿ ਲਓ, ਜਾਂ ਇਹਦੇ ਤੇ ਕੋਈ ਗੋਲਡ ਲੋਨ ਲੈ ਕੇ, ਜ਼ਿਆਦਾ ਵੱਡੀ ਖੇਡ ਨਹੀਂ ਖੇਡਣੀ, ਜਿਹਦੇ ਨਾਲ ਦੋ ਮੱਝਾਂ ਜਾਂ ਇੱਕ ਅੱਧੀ ਗਾਂ ਹੋਰ ਆ ਜੇ ਤੇ ਸਾਡਾ ਕੰਮ ਵੱਧ ਜੇ। ਨੰਬਰ 1 ਇਹ ਹੋ ਗਿਆ। ਜੇ ਇਸ ਨੂੰ ਨਹੀਂ ਵਧਾਉਣਾ ਤੇ ਖੇਤੀ ਦੇ ਨਾਲ 1 ਕਿੱਲਾ ਤੁਸੀਂ ਸਬਜ਼ੀ ਵਾਲੀ ਖੇਡ ਖੇਡ ਸਕਦੇ ਹੋ। ਬਾਕੀ ਚੀਜ਼ਾਂ ਉਹੀ ਕਰੋ, ਆਪਣੀ ਰਵਾਇਤੀ ਜੋ ਖੇਤੀ ਕਰਦੇ ਹੋ, ਠੀਕ ਹੈ, ਬਹੁਤੇ ਪੰਗੇ ਨਾ ਲਈਏ 5-4 ਸਾਲ, ਲੇਕਿਨ 1 ਕਿੱਲੇ 'ਚ ਸਬਜ਼ੀ ਲਾ ਕੇ ਉਹ ਤੁਹਾਡੀ ਨਿੱਤ ਦੀ ਜਿਹੜੀ ਆਮਦਨ ਹੈ ਰੋਜ਼ ਦੀ, ਉਹ ਨਾਲ ਐਡ ਹੁੰਦੀ ਜਾਏਗੀ। ਅਗਰ ਫਿਰ ਵੀ ਇਹ ਨਹੀਂ ਕਰਨੀਆਂ, ਤੁਹਾਨੂੰ ਲੱਗਦਾ ਕਿ ਨਹੀਂ ਖਰਚਾ ਆਏਗਾ, ਜੇ ਡੰਗਰ ਬਿਲਕੁਲ ਨਹੀਂ ਹੈਗੇ ਤੇ ਲਿਆਉਣ ਦੀ ਕੋਸ਼ਿਸ਼ ਨਾ ਕਰਿਓ। ਜੇ ਡੰਗਰ ਨਹੀਂ ਹੈਗੇ, ਪਸ਼ੂ ਨਹੀਂ ਦੁਧਾਰੂ, ਤੇ ਲਿਆਉਣ ਦੀ ਕੋਸ਼ਿਸ਼ ਨਾ ਕਰਿਓ, ਇਹ ਮਹਿੰਗੇ ਪੈ ਜਾਣਗੇ ਕਈ ਵਾਰੀ। ਇਸ ਤੋਂ ਵੀ ਸੌਖਾ ਤਰੀਕਾ ਦੱਸਣਾ, ਬਹੁਤ ਘੱਟ ਲਾਗਤ ਤੇ। ਇਸੇ ਕਾਰ ਦੇ ਵਿੱਚ ਨਾ ਤੁਸੀਂ ਫੂਡ ਦਾ ਕੰਮ ਕਰਨਾ ਹੈ ਔਰ ਇਹਦੇ ਵਿੱਚ ਦੋਨੇ ਹਸਬੈਂਡ ਵਾਈਫ ਮਿਲ ਕੇ ਕਰ ਸਕਦੇ ਨੇ, ਖਰਚਾ ਵੀ ਬਹੁਤ ਘੱਟ ਹੈ। ਉਹੀ ਜੋ ਪਿਛਲੀ ਵੀਡੀਓ 'ਚ ਗੱਲ ਕੀਤੀ ਹੈ, ਦੋਨੇ ਮਿਲ ਕੇ ਕੰਮ ਕਰਨਾ ਹੈ। ਘਰੋਂ ਖਾਣਾ ਬਣਾ ਕੇ ਆਪਣੇ ਨੇੜੇ ਦੇ ਹਾਈਵੇ ਤੇ ਲਾ ਲਓ, 800 ਤੋਂ 1000 ਰੁਪਈਆ ਵੀ ਅਗਰ ਤੁਸੀਂ ਬਚਾ ਲਿਆ ਤੇ ਤੁਸੀਂ 15-20 ਹਜ਼ਾਰ ਤੇ ਬੜੇ ਆਰਾਮ ਨਾਲ ਪਹੁੰਚ ਜਾਓਗੇ, ਠੀਕ ਹੈ। ਬਹੁਤੀਆਂ ਯਾਨੀ ਕਿ ਹਵਾ ਵਾਲੀਆਂ ਗੱਲਾਂ ਨਹੀਂ ਕਰਨੀਆਂ ਵੀ ਤੁਹਾਡਾ ਕੰਮ ਹੀ ਇੰਨਾ ਚੱਲ ਪੈਣਾ, ਲਾਈਨਾਂ ਲੱਗ ਜਾਣੀਆਂ। ਹੋ ਸਕਦਾ ਚੱਲ ਪਏ, ਔਰ ਕਰਜ਼ਾ ਲੈਣ ਤੋਂ ਬਾਅਦ ਵੀ ਤੁਸੀਂ ਉਹ ਕੰਮ ਕਰੀ ਜਾਓ, ਇਸੇ ਬਹਾਨੇ ਸ਼ੁਰੂ ਹੋ ਜਾਏਗਾ। ਟਾਰਗੇਟ ਕੀ ਹੈ ਕਿ 15, 20, 25 ਹਜ਼ਾਰ ਰੁਪਈਆ ਕਮਾਣਾ ਹੀ ਕਮਾਣਾ। ਇਹ ਸਾਰੇ ਥੋੜ੍ਹੇ ਬਹੁਤੇ ਤਰੀਕੇ ਨੇ। ਇਹ ਨੰਬਰ ਚੌਥਾ ਸੀ। ਨੰਬਰ 5, ਇਹ ਕੰਮ ਕਰ ਸਕਦੇ ਨੇ, ਇਹ ਯਾਨੀ ਕਿ ਵਿਆਹ ਨਾਲ ਰਿਲੇਟਡ ਕੰਮ ਹੈ, ਇਹ ਮੁੰਡੇ ਵਾਲੇ ਕਰ ਸਕਦੇ ਨੇ, ਫੈਸਲਾ ਲੈ ਸਕਦੇ ਨੇ ਕਿ ਜਿਹੜਾ ਘਰ 'ਚ ਹੁਣ ਆਉਣ ਵਾਲਾ ਵਿਆਹ ਹੈ ਨਾ, ਉਸ ਵਿਆਹ ਨੂੰ ਆਪਾਂ ਪੈਲਸ ਦੇ ਵਿੱਚ ਨਾ ਕਰੀਏ, ਉਹ ਵਿਆਹ ਘਰ ਕਰ ਲਈਏ, ਵਿਆਹ ਛੋਟਾ ਕਰ ਲਈਏ। ਜਿਵੇਂ ਦਾ ਸਾਡਾ ਸਮਾਜ ਏ, ਕੁੜੀਆਂ ਵਾਲਿਆਂ ਵਾਸਤੇ ਇਹ ਫੈਸਲਾ ਲੈਣਾ ਕਈ ਵਾਰੀ ਔਖਾ ਹੋ ਜਾਂਦਾ ਵੀ ਨਾ, ਅਸੀਂ ਤੇ ਸਾਦਾ ਵਿਆਹ ਕਰਨਾ। ਇਸ ਕਰਕੇ ਮੁੰਡੇ ਵਾਲਿਆਂ ਨੂੰ ਸਾਰੀ ਇਹ ਗੁਜ਼ਾਰਿਸ਼ ਹੈ, ਜੇ ਤੁਸੀਂ ਆਪਣਾ ਮੁੰਡਾ ਕਿਸੇ ਘਰ ਵਿਆਹਣ ਲੱਗੇ ਹੋ ਤੇ ਹੋ ਸਕਦਾ ਉਹ ਘਰ ਕੋਈ ਆਹੀ ਹੋਵੇ ਤੇ ਤੁਸੀਂ ਕਹਿ ਸਕਦੇ ਹੋ, ਭਾਈ ਇਹ ਸਾਦਾ ਵਿਆਹ ਸਾਨੂੰ ਮਨਜ਼ੂਰ ਹੈ, ਕਦੇ ਮੌਕਾ ਮਿਲੇਗਾ ਬਾਅਦ ਚ ਪਾਰਟੀਆਂ ਸ਼ਾਰਟੀਆਂ ਕਰ ਲਾਂਗੇ। ਅੱਗੇ ਨੰਬਰ 6 ਹੈ ਕਿ ਜਿਹੜਾ ਆਪਾਂ ਹੋਰ ਕੰਮ ਕੀਤਾ ਸੀ ਟਰੈਕਟਰ ਵਾਲਾ, ਇਹ ਟਰੈਕਟਰ ਵੀ ਮੈਂ ਕਈਆਂ ਘਰਾਂ 'ਚ ਖੜ੍ਹੇ ਵੇਖੇ ਨੇ, ਵੀਰ ਮੇਰਿਆਂ ਨੇ ਮਤਲਬ ਸ਼ੌਂਕ ਨਾਲ ਲਏ ਸੀ ਸਾਰਿਆਂ ਨੇ। ਜੇ ਤੇ ਇਹਨੂੰ ਕਿਸੇ ਕਿਰਾਏ ਭਾੜੇ ਤੇ ਵੀ ਲਾਣਾ ਹੈ, ਜੇਕਰ ਉਹ ਤੁਹਾਡੀ ਪੈਲੀ ਵਾਹਣ ਬੀਜਣ ਤੋਂ ਬਿਨਾਂ ਕਿਰਾਏ ਤੋਂ ਕੁਝ ਪੈਸੇ ਲੈ ਕੇ ਆਉਂਦਾ ਪਿਆ, ਫਿਰ ਤਾਂ ਠੀਕ ਹੈ, ਉਸ ਨੂੰ ਰੱਖੋ, ਅਦਰਵਾਈਜ਼ ਉਸ ਨੂੰ ਵੇਚ ਕੇ ਛੋਟਾ ਟਰੈਕਟਰ ਲੈ ਲਓ। ਜੇਕਰ ਇਹ ਤੁਸੀਂ ਨਵਾਂ ਜਾਂ ਕੋਈ ਮਤਲਬ 7-8 ਲੱਖ ਰੁਪਏ ਤੇ ਲਾਇਆ ਹੋਇਆ, ਤਾਂ ਜੇ ਆਲਰੇਡੀ ਤੁਹਾਡੇ ਕੋਲ 2-2.5 ਲੱਖ ਰੁਪਏ ਵਾਲਾ ਟਰੈਕਟਰ ਹੈ, 1.5-2 ਲੱਖ ਵਾਲਾ ਟਰੈਕਟਰ ਹੈ, ਫਿਰ ਠੀਕ ਹੈ, ਲੇਕਿਨ ਫਿਰ ਵੀ ਉਸ ਨੂੰ ਕਿਰਾਏ ਤੇ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਲਾ ਸਕਦੇ ਹੋ। ਉਹਨੂੰ ਅੰਦਰ ਪੋਰਚ ਦੇ ਵਿੱਚ ਤੱਪੜ ਪਾ ਕੇ ਖਿਲਾਰਨਾ ਨਹੀਂ ਹੈ ਪੈਲੀ ਵਾਹਣ ਤੋਂ ਬਾਅਦ ਵੀ। ਜਿਹੜੀ ਮੈਂ ਕਾਰ ਤੇ ਟਰੈਕਟਰ ਵੇਚਣ ਦੀ ਗੱਲ ਕਰ ਰਿਹਾ, ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹ ਕਰਜ਼ਾ ਲਾਹਣਾ ਜਾ ਕੇ ਆਪਣਾ, ਨਾ, ਉਸ ਨੂੰ ਜ਼ਮੀਨ ਲਾਹੇਗੀ ਕਰਜ਼ਾ। ਤੁਸੀਂ ਉਹਦੇ ਨਾਲ ਬਹਾਨੇ ਨਾਲ ਜਿਹੜੇ ਮੈਂ ਨਵੇਂ ਕੰਮ ਕਹੇ ਨੇ, ਤੁਸੀਂ ਇਹ ਸ਼ੁਰੂ ਕਰੋ। ਹੋ ਸਕਦਾ ਜਿਵੇਂ ਪਹਿਲਾਂ ਨਾ ਕਰਜ਼ਾ ਲਾਹੁਣ ਤੋਂ ਬਾਅਦ ਵੀ ਉਹ ਵਧੀਆ ਕੰਮ ਚੱਲ ਪਏ, ਫਿਰ ਚਾਰ ਪੈਸੇ ਵੀ ਹੱਥ 'ਚ ਆ ਜਾਣਗੇ। ਠੀਕ, ਅੱਗੇ ਹੈ ਨੰਬਰ 7, ਇਹ ਕੰਮ ਹੈਗਾ ਜੀ ਜਿਗਰੇ ਵਾਲਾ। ਖਾਸ ਕਰਕੇ ਬੀਬੀਆਂ ਭੈਣਾਂ ਅਗਰ ਸਾਥ ਦੇਣ ਆਪਣੇ ਹਸਬੈਂਡ ਦਾ, ਬੱਚਿਆਂ ਦਾ ਸਕੂਲ ਬਦਲੋ। ਤੁਸੀਂ ਆਖੋਗੇ ਇਹ ਚੰਗੀ ਸਿੱਖਿਆ ਦੇਣ ਡਿਆ ਤੂੰ। ਜਿਗਰੇ ਵਾਲਾ ਕੰਮ ਤਾਂ ਕਹਿਣਾ, ਜੇਕਰ ਤੁਸੀਂ ਬੱਚੇ ਛੋਟੇ ਨੇ, ਕੋਈ ਤੀਜੀ, ਚੌਥੀ, ਪੰਜਵੀਂ ਤੱਕ ਹਲੇ ਪੜ੍ਹਦੇ ਨੇ, ਜਾਂ ਕਹਿ ਲਓ ਕਿ ਅੱਠਵੀਂ ਤੋਂ ਵੀ ਥੱਲੇ ਨੇ ਅਜੇ, ਠੀਕ ਨੇ ਬੱਚੇ ਪੜ੍ਹਨ 'ਚ। ਅੱਜ ਕੱਲ੍ਹ ਸਰਕਾਰੀ ਸਕੂਲਾਂ 'ਚ ਚੰਗੇ ਅਧਿਆਪਕ ਨੇ, ਵਧੀਆ ਪੜ੍ਹ ਕੇ ਆਏ ਨੇ। ਜ਼ਿਆਦਾ ਨਹੀਂ ਕਹਿੰਦਾ, ਚਲੋ ਜਿੰਨੇ ਸਾਲ ਦਾ ਤੁਹਾਡਾ ਟਾਰਗੇਟ ਹੈ ਨਾ ਕਰਜ਼ਾ ਲਾਹੁਣ ਦਾ, 3 ਤੋਂ 4 ਸਾਲ ਤੱਕ ਉਸ ਨੂੰ ਸਰਕਾਰੀ ਸਕੂਲ 'ਚ ਪੜ੍ਹਾ ਲਓ। ਤੁਹਾਡਾ ਜਿਹੜਾ 3 ਮਹੀਨਿਆਂ ਦਾ ਕੋਈ 12, 15, 10 ਤੋਂ ਲੈ ਕੇ 20 ਤੱਕ ਜਿਹੜਾ ਵੀ ਖਰਚਾ ਹੈਗਾ, 8000 ਘੱਟੋ ਘੱਟ ਹੋਣਾ ਹੀ ਹੈ ਪ੍ਰਾਈਵੇਟ ਸਕੂਲਾਂ ਦਾ, ਉਹ ਤੁਹਾਡਾ ਬਚ ਜਾਏਗਾ ਮਹੀਨੇ ਦਾ ਹੀ, ਠੀਕ ਹੈ। ਤਾਂ ਉੱਧਰ ਤੁਸੀਂ ਤੁਹਾਡਾ ਜਿਹੜਾ 15 ਕਮਾਉਂਦੇ ਹੋ ਤੇ ਉਹ ਤੁਹਾਡਾ 25 ਵੀ ਹੋ ਜਾਏਗਾ। ਨਹੀਂ, ਜੇ ਇਹ ਨਹੀਂ ਕਰਨੀ ਤੇ ਘੱਟੋ ਘੱਟ ਸਕੂਲ ਉਹ ਬਦਲ ਲਓ ਵੀ CBSE ਹੀ ਪੜ੍ਹਾਉਣਾ ਅਗਰ ਤੁਸੀਂ, ਤਾਂ ਜਿੱਥੇ ਤੁਸੀਂ ਫੀਸ 15 ਤੋਂ 18,000 ਦੇ ਰਹੇ ਹੋ 3 ਮਹੀਨਿਆਂ ਦੀ, ਉਹ ਤੁਸੀਂ ਫੀਸ ਐਸੀ ਕਰਨੀ ਹੈ ਕਿ 8 ਤੋਂ 10 ਹੋ ਜੇ ਘੱਟੋ ਘੱਟ। ਉਸ ਨੂੰ ਅੱਧਾ ਜਾਂ ਕਹਿ ਲਓ ਕਿ 25% ਤੇ ਘਟਾਉਣ ਦੀ ਕੋਸ਼ਿਸ਼ ਕਰੋ। ਸਕੂਲ ਐਸਾ ਬਦਲ ਲਓ, ਆਲਮੋਸਟ ਸੇਮ ਹੀ ਹੁੰਦੇ ਨੇ ਸਾਰੇ। ਬਹੁਤੇ ਵੱਡੇ ਸਕੂਲਾਂ 'ਚ ਜ਼ਿਆਦੀਆਂ ਯਾਨੀ ਕਿ ਸ਼ੋਸ਼ੇਬਾਜ਼ੀਆਂ ਹੁੰਦੀਆਂ ਨੇ, ਉਹ ਇੱਕ ਦੋ ਗੇਮਾਂ ਵੱਧ ਖਿਡਾ ਦੇਣਗੇ, ਬਾਕੀਆਂ 'ਚ ਘੱਟ ਹੋ ਜਾਣਗੀਆਂ। ਸਿਲੇਬਸ ਉਹੀ ਆ, ਬੱਚੇ ਨੇ ਇੱਕ ਇੱਕ ਕਰਕੇ ਕਲਾਸਾਂ ਕਰੀ ਜਾਣੀਆਂ ਨੇ। ਇਹ ਤੁਸੀਂ ਚੇਂਜ ਕਰ ਸਕਦੇ ਹੋ। ਜੇ ਆਹ ਕਰ ਲਓ ਕੰਮ ਸਰਕਾਰੀ ਵਾਲਾ, ਜਿਗਰੇ ਵਾਲਾ, ਫਿਰ ਤੇ ਜ਼ਿਆਦਾ ਵਧੀਆ, ਠੀਕ। ਇਹ ਵੀ ਤੁਹਾਡੀ ਇਨਕਮ ਦੇ ਵਿੱਚ ਵਾਧਾ ਕਰੇਗਾ। ਤੇ ਅੱਗੇ ਕੰਮ ਨੰਬਰ 8 ਸੀ ਕਿ ਇੱਕ ਸਟੈਪ ਡਾਊਨ ਆ ਜਾਓ।
ਵੈਸੇ ਗੱਲਾਂ ਤੇ ਆਪਾਂ ਚੜ੍ਹਦੀ ਕਲਾ ਦੀਆਂ ਕਰਾਂਗੇ। ਵੈਸੇ ਇੱਕ ਸਟੈਪ ਡਾਊਨ ਕੀ ਹੈ ਕਿ ਜਿਹੜਾ ਤੁਹਾਡਾ ਰਹਿਣ ਸਹਿਣ ਹੈ ਘਰਾਂ ਦੇ ਵਿੱਚ ਨਾ, ਜਿਵੇਂ ਮੈਂ ਪਹਿਲਾਂ ਕਿਹਾ ਵੀ ਸੌਦਾ ਅੱਜ ਵੀ ਉਹੀ ਆ ਰਿਹਾ, ਜਿਵੇਂ ਪਹਿਲਾਂ ਚੰਗੇ ਸਮਿਆਂ 'ਚ ਆਪਾਂ ਲਿਖ ਲਿਖ ਕੇ ਭੇਜਦੇ ਸੀ। ਇਸ ਚੀਜ਼ ਨੂੰ ਸੋਚੋ, ਆਪਾਂ ਲੋਕਾਂ ਦੀ ਪਰਵਾਹ ਛੱਡ ਕੇ ਇੱਕ ਸਟੈਪ ਡਾਊਨ ਆ ਜਾਓ। ਜੇ ਹਰੇਕ ਜਗ੍ਹਾ ਕਾਰ ਤੇ ਜਾਂਦੇ ਸੀ, 500-700 ਦਾ ਖਰਚਾ ਹੁੰਦਾ, ਬੱਸ ਤੇ ਤੁਰ ਜਾਓ, ਦੁਨੀਆ ਜਾਂਦੀ ਹੈ, ਠੀਕ ਹੈ। ਜਿੱਥੇ ਮੋਟਰਸਾਈਕਲ ਜਾਣਾ ਬਣਦਾ, ਉੱਥੇ ਮੋਟਰਸਾਈਕਲ ਲੈ ਜਾਓ। ਜੇ ਕਾਰ ਨੂੰ ਚੰਗੇ ਕੰਮ ਤੇ ਲਾਇਆ, ਨਾਲੇ ਉਹ ਤਾਂ ਜਾਣ ਜੋਗੀ ਨਹੀਂ ਰਹਿਣੀ ਫਿਰ, ਹੈ ਨਾ? ਇਸ ਕਰਕੇ ਉਹ ਸੋਚ ਕੇ ਵੇਖੋ ਜਿਹੜੇ ਘਰਾਂ 'ਚ ਨਹੀਂ ਹੈ, ਜਾਂ ਜਦੋਂ ਸਾਡੇ ਕੋਲ ਨਹੀਂ ਸੀ ਅਸੀਂ ਕਿਵੇਂ ਆਉਣਾ ਜਾਣੀ ਕਰਦੇ ਸੀ, ਠੀਕ। ਇਸ ਕਰਕੇ ਉਹ ਇੱਕ ਸਟੈਪ ਡਾਊਨ ਕਰ ਲਓ। ਜਿਹੜਾ ਤੁਹਾਡਾ ਥੋੜ੍ਹਾ ਜਿਹਾ ਰਹਿਣ ਸਹਿਣ ਹੈ ਨਾ, ਵਿਚਾਰਾਂ ਦੇ ਤੌਰ ਤੇ ਉਹੀ ਰੱਖੋ, ਲੇਕਿਨ ਸਾਦ ਮੁਰਾਦੇ ਬਣ ਜਾਓ। ਜ਼ਿਆਦਾ ਨਹੀਂ ਕਹਿ ਰਿਹਾ, 3 ਤੋਂ 5 ਸਾਲਾਂ ਲਈ। ਉਸ ਤੋਂ ਬਾਅਦ ਫੇਰ ਪੈਸੇ ਜੁੜ ਜਾਣਗੇ, ਫਿਰ ਤੁਸੀਂ ਸੋਹਣੇ ਕੱਪੜੇ ਲੈ ਲਿਆ ਜੀ। ਤੇ ਹੁਣ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ, ਮੈਨੂੰ ਲੱਗਦਾ ਕਿ ਮੇਰੀ ਪਸੰਦੀਦਾ ਗੱਲ ਹੈ। ਮੈਂ ਤੇ ਮੇਰਾ ਦੋਸਤ ਇੱਕ ਦੂਜੇ ਨੂੰ ਇਹ ਸਵਾਲ ਕਰਨ ਡਏ ਸੀ ਵੀ ਜੇ ਤੈਨੂੰ ਮੌਕਾ ਮਿਲੇ ਕੁਛ ਦੋ ਜਾਂ ਤਿੰਨ ਚੇਂਜ ਲਿਆਉਣ ਦਾ ਦੁਨੀਆ 'ਚ, ਤੇ ਜਦੋਂ ਮੇਰੀ ਵਾਰੀ ਆਈ, ਮੈਂ ਕਿਹਾ ਬਾਕੀ ਗੱਲਾਂ ਤੇ ਹੋਰ ਵੀ ਕਰਾਂਗਾ, ਲੇਕਿਨ ਇੱਕ ਚੀਜ਼ ਮੇਰੀ ਪਸੰਦੀਦਾ, ਮੈਂ ਪਰਿਵਾਰਾਂ ਨੂੰ ਦੁਬਾਰਾ ਇਕੱਠੇ ਕਰ ਦਿਆਂਗਾ, ਸਾਂਝੇ ਪਰਿਵਾਰ ਕਰ ਦਿਆਂਗਾ। ਇਹ ਜਿਹੜਾ ਕੰਮ ਤੁਸੀਂ ਆਹ ਕਰਨ ਡਏ ਹੋ ਨਾ, ਇਹ ਵੱਡਾ ਕਾਰਨ ਇੱਕ ਆਪਾਂ ਯਾਨੀ ਕਿ ਲਿਖਣਾ ਰਹਿ ਗਿਆ ਕਿ ਜਦੋਂ ਦੋ ਭਰਾ ਅੱਡ ਹੁੰਦੇ ਨੇ ਜਾਂ ਤਿੰਨ ਭਰਾ ਵੱਖੋ ਵੱਖ ਹੋਏ। ਜੇ ਅੱਜ ਵੀ ਤੁਸੀਂ ਦੋ ਜਾਂ ਤਿੰਨ ਭਰਾ ਹੋ ਨਾ, ਮੈਂ ਕਹਿੰਦਾ ਇਕੱਠੇ ਹੋ ਜਾਓ, ਵਿਆਹੇ ਹੋ ਤਾਂ ਵੀ, ਨਹੀਂ ਵਿਆਹੇ ਤਾਂ ਵੀ। ਬੀਬੀਆਂ ਦਾ ਫਿਰ ਇੱਥੇ ਰੋਲ ਆਉਂਦਾ, ਬੀਬੀਆਂ ਇਕੱਠੇ ਕਰ ਸਕਦੀਆਂ ਨੇ। ਜੇ ਤੁਸੀਂ ਇਹ ਇਕੱਠੇ ਹੋਗੇ ਤੇ ਜਿਹੜੇ ਕੰਮ ਤੁਸੀਂ 5 ਸਾਲਾਂ 'ਚ ਕਰਨੇ ਨੇ, ਲੈ 3 ਸਾਲਾਂ ਦੇ ਵਿੱਚ ਨਾ ਹੋਏ ਔਰ ਤਿੰਨਾਂ ਦਾ ਕਰਜ਼ਾ ਨਾ ਉਤਰਿਆ, ਤੁਸੀਂ ਤਾਂ ਕਹਿ ਦਿਓ। ਇਹਦੇ ਨਾਲ ਖਰਚਾ ਬੜਾ ਘਟਣਾ ਜੇ। ਬਜ਼ੁਰਗ ਉਦਾਹਰਨ ਦਿੰਦੇ ਹੁੰਦੇ ਨੇ ਵੀ ਪਹਿਲਾਂ ਇੱਕ ਘਰ ਦੇ ਵਿੱਚ ਸ਼ਾਮ ਨੂੰ ਚੁੱਲ੍ਹੇ ਤੇ ਇੱਕ ਤੀਲੀ ਬਲਦੀ ਸੀ, ਹੁਣ ਤਿੰਨ ਅੱਡ ਹੋ ਗਏ ਨੇ ਤੇ ਤਿੰਨ ਸੀਖਾਂ ਬਲਦੀਆਂ ਨੇ। ਹੁਣ ਇਸ ਤੋਂ ਹਿਸਾਬ ਲਾ ਲਓ ਵੀ ਸਭ ਤੋਂ ਛੋਟੇ ਤੋਂ ਛੋਟਾ ਖਰਚਾ ਉਹ ਡੱਬੀ ਦਾ, ਚੁਆਨੀ ਠਿਆਨੀ ਦਾ। ਮੈਂ ਹੈਰਾਨ ਆ, ਇੱਕੋ ਪਰਿਵਾਰ 'ਚ ਰਹਿੰਦੇ ਨੇ ਔਰ ਆਪਸ 'ਚ ਬੋਲਦੇ ਨੇ, ਫਿਰ ਵੀ ਸਾਂਝੀ ਗੱਡੀ ਨਹੀਂ ਰੱਖ ਸਕਦੇ। ਔਰ ਗੱਡੀ ਕੱਢਦੇ ਕਦੋਂ ਨੇ? ਮਹੀਨੇ 'ਚ ਦੋ ਵਾਰੀ, ਫਿਰ ਵੀ ਆਪਣੀ ਲਿਆਉਣੀ ਹੈ ਕਹਿੰਦੇ। ਕਿਉਂ? ਕਿਉਂਕਿ ਵੱਡੇ ਨੇ ਜਾਂ ਫਲਾਣੇ ਨੇ ਲੈਂਦੀ ਏ। ਇਹਨਾਂ ਚੀਜ਼ਾਂ ਨੂੰ ਕੱਢੋ ਆਪਣੇ ਦਿਲਾਂ 'ਚੋਂ 2-4 ਸਾਲਾਂ ਲਈ ਤੇ ਇਕੱਠੇ ਹੋ ਜਾਓ। ਇਕੱਠੇ ਰਹਿ ਕੇ ਤੁਸੀਂ ਇਹ ਕੰਮ ਕਰ ਸਕਦੇ। ਇਹ ਤੇ ਮੇਰੀ ਅੱਖੀਂ ਵੇਖੇ ਦੀ ਗੱਲ ਹੈ। ਆਪਾਂ ਨੂੰ ਆਪਣੇ ਪਿੰਡ ਦੀ ਤੇ ਆਪਣੇ ਆਲੇ ਦੁਆਲੇ ਦੋ ਤਿੰਨ ਪਿੰਡਾਂ ਦੀ ਕਹਾਣੀ ਜੀ ਪਤਾ ਹੀ ਹੁੰਦੀ ਹੈ, ਪਰਿਵਾਰਾਂ ਬਾਰੇ ਪਤਾ ਹੁੰਦਾ ਵੀ ਉਹ ਕੀ ਕਰ ਰਹੇ ਨੇ, ਕਿਵੇਂ ਕਿਵੇਂ ਉਹਨਾਂ ਨੇ ਫੈਸਲੇ ਲਏ। ਸੋ ਇਹ ਸੀ ਮੇਰੇ ਵੱਲੋਂ ਇੱਕ ਨਿੱਕਾ ਜਿਹਾ ਸੁਝਾਅ। ਚੰਗਾ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਇਸ ਕੰਮਾਂ ਤੇ ਗੌਰ ਜ਼ਰੂਰ ਕਰਿਓ। ਪਰਮਾਤਮਾ ਤੁਹਾਡੇ ਤੇ ਮਿਹਰ ਬਣਾਈ ਰੱਖੇ। ਸਤਿ ਸ਼੍ਰੀ ਅਕਾਲ ਜੀ।